किसानों की हिमायत में व्यापारी वर्ग भी उतर आए हैं, जिनकी ओर से चौड़ा बाजार शॉपकीपर एसोसिएशन के नेतृत्व में लुधियाना स्थित चौड़ा बाजार में खुशी राम स्वीट्स से लेकर घंटाघर चौक तक कैंडल मार्च निकाला गया और किसानों के हित में केंद्र की नरेंद्र मोदी सरकार से खेती कानून वापस लेने की अपील की गई। व्यापारी नेता बिट्टू गुम्बर और हैप्पी कालड़ा ने बताया कि पहले कोरोना संक्रमण के चलते लागू लॉकडाउन के कारण कई महीने व्यापार बंद रहा और अब व्यापारियों को भारी नुकसान का सामना करना पड़ा। अब केंद्र की नरेंद्र मोदी सरकार द्वारा लाए गए खेती कानूनों के चलते एक बार फिर से व्यापारी वर्ग घाटे में है। उन्होंने कहा कि वे केंद्र की नरेंद्र मोदी सरकार की ओर से लाए गए काले खेती कानूनों का विरोध कर रहे हैं, किसानों का समर्थन करते हैं, जो हमेशा से पंजाब विरोधी रही है। पहले उन्होंने व्यापारियों के खिलाफ नीतियां बनाई और अब किसानों के विरुद्ध भी काम कर रही है। उन्होंने कहा कि व्यापारियों और किसानों का नाखून व मांस का रिश्ता है, क्योंकि किसानों द्वारा पैदा किया गया अन्न व्यापारियों सहित समाज का हर वर्ग खाता है और व्यापारियों के मुख्य ग्राहक भी किसान है और इसलिए वह किसानों का पुरजोर समर्थन करते हैं।
ਚੌੜਾ ਬਾਜ਼ਾਰ ਸ਼ਾਪਕੀਪਰ ਐਸੋਸੀਏਸ਼ਨ ਤੋਂ ਸਭ ਤੋਂ ਪਹਿਲਾਂ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਕੈਂਡਲ ਮਾਰਚ ਦੇ ਵਿੱਚ ਸਾਡਾ ਯੋਗਦਾਨ ਦਿੱਤਾ।
ਇਸ ਅੰਦੋਲਨ ਬਾਰੇ ਤੁਹਾਨੂੰ ਦੱਸਣਾ
ਤੇ ਉੱਥੇ ਹੀ ਅਸੀਂ ਕੇਂਦਰ ਸਰਕਾਰ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅੱਜ ਵਪਾਰੀ ਵਰਗ, ਇਹ ਖਾਲੀ ਅੰਦੋਲਨ ਕਿਸਾਨਾਂ ਦਾ ਨਹੀਂ ਹੈ। ਇਹ 'ਚ ਲੁਧਿਆਣੇ ਸ਼ਹਿਰ ਦਾ ਵਪਾਰੀ, ਚਾਹੇ ਛੋਟਾ ਹੈ ਚਾਹੇ ਵੱਡਾ, ਉਹ ਹਰ ਬੰਦਾ ਕਿਸਾਨ ਦੇ ਨਾਲ ਖੜਾ ਹੈ। ਤੇ ਅਸੀਂ ਕੇਂਦਰ ਸਰਕਾਰ ਤੋਂ ਇੱਕ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਕਿਸਾਨਾਂ ਦੀ ਇੱਕ ਵੱਡੀ ਬੈਠਕ ਬੁਲਾਈ ਜਾਵੇ ਤੇ ਇਹ ਕਾਲੇ ਕਾਨੂੰਨ ਰੱਦ ਕੀਤੇ ਜਾਣ, ਤਾਂ ਕਿ ਸਾਡੇ ਰੋਜ਼ਗਾਰ ਪਹਿਲੇ ਦੀ ਤਰ੍ਹਾਂ ਚੱਲ ਸਕਣ।
ਇਸ ਚੀਜ਼ ਨੂੰ ਸਟਾਕ ਨਹੀਂ ਕਰ ਸਕਦਾ ਤੇ ਜਿਹੜਾ ਵਪਾਰੀ ਹੈਗਾ ਜਿਹੜਾ
ਦੇਖੋ, 4 ਮਹੀਨੇ ਤੋਂ ਵਪਾਰ ਬੰਦ ਹੈ, ਦਿੱਲੀ ਬੰਦ ਹੈ। ਦਿੱਲੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ। ਅੱਜ ਜਦ ਉੱਥੇ ਮਾਲ ਨਹੀਂ ਆ ਰਿਹਾ, ਮਾਲ ਨਾ ਜਾ ਨਹੀਂ ਰਿਹਾ, ਇੰਨੀਆਂ ਦਿੱਕਤਾਂ ਆ ਰਹੀਆਂ ਨੇ, ਓਵਰਆਲ ਵਪਾਰ ਦਾ ਨੁਕਸਾਨ ਤਾਂ ਹੋ ਹੀ ਰਿਹਾ ਜੀ। ਇੱਕ ਚੈਨ ਜਦੋਂ ਰੁਕੇਗਾ, ਇੱਕ ਚੈਨ ਕਿਤੇ ਵੀ ਰੁਕਦੀ, ਉਹਦਾ ਇਫੈਕਟ ਤਾਂ ਪੈਂਦਾ ਹੀ ਪੈਂਦਾ। ਸਾਡਾ ਵਪਾਰ ਅੱਜ ਤੁਸੀਂ ਜਾ ਕੇ ਦੇਖ ਲਓ, ਚਾਹੇ ਕਿਸੇ ਵੀ ਵਪਾਰ, ਚਾਹੇ ਹੋਜ਼ਰੀ ਦਾ, ਸਾਰੇ ਲੋਕ ਵਿਹਲੇ ਬੈਠੇ ਆ, ਕਿਸੇ ਦੀ ਦੁਕਾਨ ਤੇ ਕੋਈ ਸਿੰਗਲ ਗਾਹਕ ਨਹੀਂ ਹੈਗਾ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਸ ਅੰਦੋਲਨ ਦੇ ਵਿੱਚ ਸਾਡੇ ਵਪਾਰੀ ਵਰਗ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਘੱਟੋ ਘੱਟ ਸਾਡੇ ਵਪਾਰੀਆਂ ਦਾ ਦੁੱਖ ਦੇਖਦੇ ਹੋਏ ਇਸ ਕਾਲੇ ਕਾਨੂੰਨ ਨੂੰ ਰੱਦ ਕੀਤਾ ਜਾਵੇ।
ਸਮੇਂ ਤੋਂ ਸਾਡੇ ਵੀਰ ਭਰਾ ਉੱਥੇ ਬੈਠੇ ਕਿ ਤੁਹਾਨੂੰ
ਦੇਖੋ, ਅਗਰ ਕਾਲੇ ਕਾਨੂੰਨ ਪਾਸ ਹੁੰਦਾ ਹੈ ਤੇ 99% ਹੈ ਇਹਨੂੰ ਕਾਰਪੋਰੇਟ ਘਰਾਣੇ ਆਪਣੇ ਕੋਲ ਲੈ ਜਾਣਗੇ। ਜਿਹੜਾ ਆਟਾ ਅੱਜ ਅਸੀਂ ਮੰਨ ਲਓ 300 ਰੁਪਏ ਥੈਲੀ ਲੈਂਦੇ ਆ, 320 ਰੁਪਏ ਥੈਲੀ ਲੈਂਦੇ ਆ, ਉਹ ਆਟਾ 120 ਰੁਪਏ ਕਿਲੋ ਹੋ ਜਾਣਾ, 100 ਰੁਪਏ ਕਿਲੋ ਹੋ ਜਾਣਾ। ਸਾਡੇ ਲੋਕਾਂ ਦੀ ਮਜਬੂਰੀ ਹੋ ਜਾਣੀ ਉਹ ਆਟਾ ਲੈਣਾ, ਕਿਉਂਕਿ ਸਾਡੇ ਕੋਲ ਕੋਈ ਆਪਸ਼ਨ ਨਹੀਂ ਬਚਣੀ ਤੇ ਮਜਬੂਰੀ ਸਾਨੂੰ ਆਟਾ ਲੈਣਾ ਪੈਣਾ। ਤੇ ਜੇ ਆਟੇ ਦਾ ਰੇਟ ਵਧੇਗਾ, ਕਿਉਂਕਿ ਹਿੰਦੁਸਤਾਨ ਦੇ ਵਿੱਚ ਇੱਕ ਆਟਾ ਔਰ ਦਾਲ ਹੀ ਹੈ ਜਿਹਦੇ ਸਿਰ ਤੇ ਬੰਦਾ ਰੋਟੀ ਖਾ ਲੈਂਦਾ। ਜਦ ਆਟੇ ਦਾ ਰੇਟ ਵਧ ਗਿਆ ਤੇ ਨਾਰਮਲ ਜਿਹੀ ਗੱਲ ਆ, ਹਰ ਚੀਜ਼ ਦਾ ਰੇਟ ਉੱਥੇ ਵਧਣਾ ਹੀ ਵਧਣਾ ਹੈ ਤੇ ਮਹਿੰਗਾਈ ਵੈਸੇ ਹੀ ਵਧੇਗੀ, ਜੀਡੀਪੀ ਹੋਰ ਥੱਲੇ ਗਿਰ ਜਾਣੀ ਹੈ। ਅਸੀਂ ਲੋਕ ਪਹਿਲੇ ਹੀ ਇੰਨੀ ਮਾਰ ਝੇਲਦੇ ਪਏ ਹਾਂ, ਸਾਨੂੰ ਹੋਰ ਮਾਰ ਝੇਲਣੀ ਪੈਣੀ ਹੈ।
ਦੇਖੋ, ਸਾਡਾ ਸੰਘਰਸ਼ ਜਾਰੀ ਰਹੇਗਾ। ਅੱਜ ਕਿਸਾਨ ਅੰਦੋਲਨ ਖਾਲੀ ਲੁਧਿਆਣੇ 'ਚ ਨਹੀਂ, ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਇਹ ਅੰਦੋਲਨ ਜਾਰੀ ਹੈ। ਬੱਚਾ ਬੱਚਾ, ਹਰ ਬੰਦਾ ਇਸ ਅੰਦੋਲਨ ਵਿੱਚ ਆਪਣਾ ਭਾਗ ਲੈ ਰਿਹਾ। ਉੱਥੇ ਅਸੀਂ ਕਿਸਾਨ ਭਰਾਵਾਂ ਨੂੰ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਕਿ ਵਪਾਰੀ ਵਰਗ ਤੁਹਾਡੇ ਨਾਲ ਖੜਾ ਲੁਧਿਆਣੇ ਦਾ। ਅਸੀਂ ਅਗਲੀ ਰਣਨੀਤੀ ਬਣਾਵਾਂਗੇ। ਸਾਡੇ ਲੁਧਿਆਣੇ ਵਿੱਚ ਵਪਾਰੀ ਵਰਗ ਦਾ ਇੱਕ ਵੱਧ ਗਿਣਤੀ ਦਾ ਜੱਥਾ ਉੱਥੇ ਸਿੰਘੂ ਬਾਰਡਰ ਜਾਏਗਾ, ਉਹਨਾਂ ਦੇ ਧਰਨੇ ਵਿੱਚ ਜਾ ਕੇ ਸ਼ਾਮਲ ਹੋਏਗਾ।
ਜੀ ਸਰ, ਜਿਹੜਾ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ?
ਅੱਜ ਜੋ ਕਿ ਲੁਧਿਆਣਾ ਦੇ ਵਪਾਰੀਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਕੈਂਡਲ ਮਾਰਚ ਨਿਕਾਲਿਆ ਗਿਆ ਸਾਰੇ ਵਪਾਰੀ ਭਰਾਵਾਂ ਵੱਲੋਂ, ਜੋ ਕਿ ਬਾਰਡਰਾਂ ਦੇ ਉੱਤੇ, ਦਿੱਲੀ ਦੇ ਬਾਰਡਰਾਂ ਉੱਤੇ ਕਿਸਾਨ ਭਰਾ ਪਿਛਲੇ ਕਾਫੀ ਲੰਬੇ ਅਰਸੇ ਤੋਂ ਸੰਘਰਸ਼ ਕਰ ਰਹੇ ਨੇ ਤੇ ਉਹਨਾਂ ਲਈ ਅੱਜ ਕੈਂਡਲ ਮਾਰਚ ਕੱਢਿਆ ਗਿਆ, ਕਿਉਂਕਿ ਪੂਰਾ ਵਪਾਰ ਵਰਗ ਅੱਜ ਕਿਸਾਨ ਭਰਾਵਾਂ ਦੇ ਨਾਲ ਖੜਾ ਹੈ ਚਟਾਨ ਦੀ ਤਰ੍ਹਾਂ। ਹਿੰਦੂ ਸਿੱਖ ਏਕਤਾ ਦੀ ਮਿਸਾਲ, ਅਸੀਂ ਸਾਰੇ ਹੀ ਵਪਾਰੀ ਕਿਸਾਨ ਭਰਾਵਾਂ ਦੇ ਨਾਲ ਤਨ ਮਨ ਧਨ ਤੋਂ ਖੜੇ ਆ।
ਅੱਜ ਵਪਾਰੀ ਜਿਹੜੇ ਦਿੱਲੀ ਬਾਰਡਰ ਤੇ ਜਿਹੜੇ ਕਿਸਾਨ ਬੈਠੇ, ਉਹਨਾਂ ਨੂੰ ਤੁਸੀਂ ਸਮਾਨ ਵੀ ਦੇ ਕੇ ਆਏ ਹੋ?
ਮੈਂ ਖੁਦ ਅੱਜ ਸ਼ੰਭੂ ਬਾਰਡਰ ਤੇ ਲੰਬੇ ਲੰਬੇ ਕੋਟ ਜਿਹੜੇ ਸਾਡੇ ਕਿਸਾਨ ਭਰਾ ਠੰਡ ਦੇ ਵਿੱਚ ਠੁੱਠ ਰਹੇ ਸੀ, ਉਹਨਾਂ ਨੂੰ ਅਸੀਂ ਆਪਣੇ ਹੱਥੀਂ ਵੰਡ ਕੇ ਆਏ ਹਾਂ ਤੇ ਬੜੀ ਖੁਸ਼ੀ ਹੋਈ ਹੈ। ਤੇ ਸਾਰੇ ਹੀ ਵਪਾਰੀ ਭਰਾਵਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਕਿਸਾਨ ਹੀ ਇੱਕ ਸਾਡਾ ਅੰਨਦਾਤਾ ਹੈ, ਜੋ ਕਿ ਹਰ ਚੀਜ਼ ਬੀਜ ਕੇ ਸਾਡੇ ਪੇਟ ਤੱਕ ਪਹੁੰਚਾਉਂਦਾ ਹੈ ਔਰ ਸਾਡੇ ਕਾਰੋਬਾਰ ਨੂੰ ਵੀ ਵਧਾਉਂਦਾ ਹੈ।
Bureau report, Bright Punjab.